ਦੇਖੋ ਕਿੰਨਾ ਸਫਾਈ ਵਾਲਾ ਮਾਲ ਹੋਏਗਾ।
ਠੀਕ ਹੈ ਜੀ।
ਕੰਪਨੀ ਦਾ ਮਾਲ ਹੋਣਗੇ, ਲੈਸਾਂ ਵੀ ਸਾਡੇ ਕੋਲ ਹੋਣਗੀਆਂ ਕੰਪਨੀ ਦੀਆਂ, ਲੈਮੀ ਦੀਆਂ ਲੈਸਾਂ ਹੋਣਗੀਆਂ ਸਾਰੇ ਕੰਪਨੀ ਦੀਆਂ।
ਮਤਲਬ ਬ੍ਰਾਂਡ ਦਾ ਹੋਊਗਾ ਨਾ ਸਾਰਾ ਜੀ? ਠੀਕ ਹੈ ਜੀ। ਤੇ ਵੀਰ ਜੀ, ਹੋਰ ਵੀ ਦਿਖਾ ਦਿਓ ਇਹ 'ਚ ਆਈਟਮਾਂ ਜਿਵੇਂ ਆਹ ਪਈਆਂ
ਆ ਲਓ ਜੀ, ਲੈਸ ਦੀ ਕੁਆਲਿਟੀ ਔਰ ਬਹੁਤ ਵਧੀਆ ਲੈਸ ਹੋਏਗੀ।
ਜੀ। ਇਹੀ ਆਈਟਮਾਂ ਦਿੱਲੀ ਵੀ ਨਹੀਂ ਦੇਖਣ ਨੂੰ ਮਿਲਦੀਆਂ ਜਿਹੜੀ ਤੁਹਾਡੀ ਆਪਣੇ ਇੱਥੇ ਸ਼ਹਿਰ Malerkotla ਦੇ ਵਿੱਚ ਦੋਸਤੋ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ।
ਚਲੋ ਲੈ
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਪੀਸ ਹੈ।
ਜੀ, ਇਹਦੇ ਹੈਂਡਲ ਦੇ ਉੱਪਰ ਵੀ ਵਰਕ ਹੋਏਗਾ, ਇਹਦੇ ਹੈਂਡਲ ਇਹਦੇ ਅੰਦਰ ਵਿੱਚ ਲੱਗਿਆ ਹੋਇਆ ਸਾਰਾ ਮੋਤੀ ਵਰਕ ਹੋਏਗਾ
ਦੋਸਤੋ, ਬਿਲਕੁਲ ਨਵੀਂ ਵੈਰਾਈਟੀ ਦਿਖਾ ਰਹੇ ਹਾਂ ਜਿਹੜੀ ਹੁਣ ਦੋ ਹਜ਼ਾਰ ਪੱਚੀ ਛੱਬੀ ਦੀ ਬਿਲਕੁਲ ਨਵੀਂ ਵੈਰਾਈਟੀ ਸਭ ਤੋਂ ਪਹਿਲਾਂ ਨਿੱਕੇ ਦੀ ਹੱਟੀ ਤੇ ਤੁਹਾਨੂੰ ਸ਼ਹਿਰ Malerkotla ਦੇ ਵਿੱਚ ਮਿਲ ਜਾਣੀ ਹੈ। ਬਾਕੀ ਮੈਂ ਇਹਨਾਂ ਦਾ ਨੰਬਰ ਹੈ ਨਾ ਜੀ।
ਜੀ। ਜਿਵੇਂ ਡੱਬਾ ਤੁਹਾਨੂੰ ਬੰਦ ਆ ਜਾਏਗਾ ਚਾਰ ਸੌ ਅੱਸੀ ਰੁਪਏ ਡੱਬਾ, ਹੋਲਸੇਲ ਡੱਬਾ, ਜਿਵੇਂ ਮਰਜ਼ੀ ਲੈ ਜਿਓ।
ਅੱਛਾ, ਚਾਰ ਸੌ ਅੱਸੀ ਦਾ ਹੋਲਸੇਲ ਰੇਟ ਹੈ। ਠੀਕ ਹੈ ਵੀਰ ਜੀ। ਤੇ ਇਹਦਾ ਵੀਰ ਜੀ ਹੋਰ ਕੀ ਦਿਖਾ ਰਹੇ ਹੋ ਜੀ?
ਹੋਰ ਜੀ ਇਹ ਸਿਰਮ ਹੁੰਦਾ ਸਾਡੇ ਕੋਲ ਇੰਪੋਰਟੈਂਟ, ਇਹ ਕਲਾਂਜ਼ ਸਿਰਮ ਹੈ ਡਾਕਟਰ ਸ਼ਿਲ ਦਾ, ਜਿਵੇਂ ਬਲੈਮਿਸ਼ ਵਗੈਰਾ ਹੋਣ ਆਪਣੇ, ਹਾਂਜੀ, ਉਹਨਾਂ ਵਾਸਤੇ ਹੁੰਦਾ, ਰਿੰਕਲ ਲਈ ਹੁੰਦਾ, ਐਂਟੀ ਰਿੰਕਲ, ਰਿੰਕਲ ਦਾ ਕੰਮ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਸਾਰੇ ਜੁਐਲਰੀ ਵੀ ਜਿੰਨੀ ਮਰਜ਼ੀ ਆਈਟਮ ਲੈ ਲਓ ਆਪਣੇ ਕੋਲੋਂ, ਜੁਐਲਰੀ ਦੀ ਬਹੁਤ ਆਈਟਮ ਹੁੰਦੀ ਹੈ, ਏਅਰਿੰਗ ਹੁੰਦੇ ਵਗੈਰਾ।
ਠੀਕ ਹੈ ਵੀਰ ਜੀ, ਇਹ ਦਿਖਾਓ ਆਈਟਮ ਹੁਣ, ਮਤਲਬ ਇਹਦਾ ਸੀਜ਼ਨ ਚੱਲ ਰਿਹਾ ਨਾ ਅੱਗੇ ਇਹਦੇ।
ਹਾਂਜੀ, ਕੁੰਦਨ ਦੀ ਵੈਰਾਈਟੀ ਹੋਏਗੀ ਸਾਰੀ,
ਅੱਛਾ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਕ ਅੱਧਾ ਮੈਂ ਸੈਂਪਲ ਦਿਖਾ ਦਿੰਦਾ ਕਿਉਂਕਿ ਸਾਰੀ ਵੈਰਾਈਟੀ ਦਿਖਾਣੀ ਮਤਲਬ।
ਏਅਰਿੰਗ ਟਿੱਕਾ ਨਾਲ ਹੋਣਗੇ। ਦੇਖ
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਪੀਸ ਹੈ।
ਬਹੁਤ ਹੈਵੀ ਹਾਂ ਨੈਕਲਸ ਹੋਣਗੇ ਕੁੰਦਨ ਦੇ। ਕੁੰਦਨ ਦੀ ਵੈਰਾਈਟੀ ਬਹੁਤ ਫਸਟ ਕਲਾਸ ਹੋਏਗੀ ਬਹੁਤ।
ਠੀਕ ਹੈ ਜੀ। ਦੋਸਤੋ, ਕਿੰਨਾ ਹੈਵੀ ਪੀਸ ਹੈ ਤੇ ਇਹਦੇ ਵਿੱਚ ਦੋਸਤੋ ਤੁਸੀਂ ਲਾਈਟ ਵੇਟ ਲੈਣਾ ਜਾਂ ਜ਼ਿਆਦਾ ਹੈਵੀ ਲੈਣਾ ਤੇ ਤੁਸੀਂ ਆਹ ਦੇਖ ਸਕਦੇ ਹੋ ਦੋਸਤੋ। ਵੀ ਆ ਗਏ ਨਾ ਜੀ।
ਹਾਂਜੀ, ਫੈਂਸੀ ਡੋਰੀਆਂ ਅੱਜ ਕੱਲ੍ਹ ਚੱਲਦੇ ਆ ਵਿਆਹ ਸ਼ਾਦੀਆਂ ਤੇ ਨਾ, ਡੋਰੀਆਂ ਚੱਲਦੀਆਂ ਗਿੱਧੇ ਤੇ ਪਾਉਂਦੀਆਂ ਲੜਕੀਆਂ।
ਠੀਕ ਹੈ ਵੀਰ ਜੀ। ਤੇ ਵੀਰ ਜੀ ਹੈ ਸਾਰੀ ਹੈਵੀ ਹੈ ਨਾ ਜੀ, ਮੈਂ ਤੁਹਾਨੂੰ ਦਿਖਾ ਰਿਹਾ ਹਾਂ।
ਹਾਂਜੀ ਹਾਂਜੀ ਹਾਂਜੀ
ਦੋਸਤੋ, ਤੁਸੀਂ ਪੀਸ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸ਼ਾਈਨਿੰਗ ਵਾਲਾ ਹੈ ਤੇ ਵੀ ਜੀ ਇਹ 'ਚ ਡਿਜ਼ਾਈਨ ਵਗੈਰਾ ਬਹੁਤ ਮਿਲਣਗੇ ਹੈ ਨਾ ਜੀ।
ਡਿਜ਼ਾਈਨ ਹਾਂਜੀ।